ਇਹਦੇ ਲਈ ਸਭ ਤੋਂ ਜ਼ਰੂਰੀ ਹੈ ਜੀ, ਬਾਕੀ ਗੱਲਾਂ ਪਿੱਛੇ ਛੱਡ ਦਈਏ, ਵੀ ਜਿਹੜਾ AC unit ਨੇ, ਖਾਸ ਤੌਰ 'ਤੇ ਉਹਦਾ ਆਊਟਡੋਰ ਯੂਨਿਟ, ਉਹਨੂੰ ਵੱਧ ਤੋਂ ਵੱਧ ਸਾਫ਼ ਰੱਖੋ, ਚਾਹੇ ਹਰ ਹਫ਼ਤੇ 10 ਦਿਨ ਦੇ ਬਾਅਦ ਸਾਫ਼ ਕਰਨਾ ਪੈ ਜੇ, ਜਾਲੀਆਂ ਚੰਗੀ ਤਰ੍ਹਾਂ ਸਾਫ਼ ਕਰੋ। ਦੂਜੀ ਗੱਲ, ਉਹਨਾਂ ਨੂੰ ਉੱਪਰੋਂ ਢੱਕ ਕੇ ਰੱਖੋ, ਉਹਨਾਂ ਨੂੰ ਨੰਗਾ ਨਾ ਛੱਡੋ ਧੁੱਪ ਦੇ ਵਿੱਚ ਵੀ ਆਊਟਡੋਰ ਹੈ, ਬਾਹਰ ਪਿਆ ਰਹੂਗਾ। ਉਹਦੇ ਸਿਰ ਦੇ ਉੱਤੇ ਛੱਤ ਚਾਹੀਦੀ ਹੈ, ਇਹ ਅਲੱਗ ਗੱਲ ਹੈ ਵੀ ਉਹਨੂੰ ਸਾਈਡਾਂ ਤੋਂ ਹਵਾ ਪੂਰੀ ਪੈਂਦੀ ਚਾਹੀਦੀ ਹੈ। AC ਦੀ ਖਪਤ ਘਟਾਉਣ ਦਾ ਇਕੱਲਾ ਇਕੱਲਾ ਇੰਤਜ਼ਾਮ ਆਊਟਡੋਰ ਕੋਲੇ ਹੈ, ਇਨਡੋਰ ਕੋਲੇ ਨਹੀਂ ਹੈ। ਕਮਰਿਆਂ ਦੇ ਵਿੱਚ ਵੱਧ ਤੋਂ ਵੱਧ ਪਰਦੇ ਲਾ ਕੇ ਰੱਖੋ, ਅੰਦਰ ਹਨੇਰਾ ਜਿੰਨਾ ਹੋ ਸਕਦਾ ਹਨੇਰਾ, ਜਾਣੀ ਕਿ ਘੱਟ ਤੋਂ ਘੱਟ ਲਾਈਟ ਦੀ ਵਰਤੋਂ ਕਰੋ। ਇਹ ਹਿਸਾਬ ਨਾਲ ਹੀ ਤੁਸੀਂ ਮੌਜੂਦਾ ਜਿਹੜਾ ਤੁਹਾਡੇ AC ਲੱਗੇ ਨੇ, ਮਹਿੰਗੇ ਨੇ, ਸਸਤੇ ਨੇ, ਜੋ ਵੀ ਨੇ, ਉਹਦੇ ਨਾਲ ਤੁਸੀਂ ਬਿਜਲੀ ਦੀ ਖਪਤ ਘਟਾ ਸਕਦੇ ਹੋ। ਜਿੱਥੋਂ ਤੱਕ ਫਰਿੱਜਾਂ ਦਾ ਸਵਾਲ ਹੈ, ਫਰਿੱਜਾਂ ਦੇ ਵਿੱਚ ਵੀ ਸਮਾਨ ਜਿਹੜਾ ਭਰਨਾ ਹੈ, ਅੰਨ੍ਹੇ ਦੇ ਥੇ ਭਰਨਾ, ਉਹਨੂੰ ਘਟਾਓ ਤੇਜ਼ੀ ਨਾਲ। ਫਾਲਤੂ ਉਹਦੇ ਵਿੱਚ ਸਮਾਨ ਨਾ ਧਰੋ। ਤੁਸੀਂ ਜਿੰਨਾ ਉਹਨੂੰ ਸਮਾਨ ਭਰੀ ਜਾਓਗੇ, ਉਨੀ ਹੀ ਜ਼ਿਆਦਾ ਫਰਿੱਜ ਦੀ ਜਿਹੜੀ ਬਿਜਲੀ ਦੀ ਖਪਤ ਹੈ ਵਧੀ ਰਹੂਗੀ। ਜਿੰਨਾ ਸਮਾਨ ਘਟਾ ਦੋਗੇ, ਘੱਟ ਹੋ ਜੂ। ਟੈਂਪਰੇਚਰ ਸੈੱਟ ਮਤ ਛੇੜੋ, ਟੈਂਪਰੇਚਰ 1 ਜਾਂ 2 ਬਹੁਤ ਟੈਂਪਰੇਚਰ ਸੈੱਟ ਹੁੰਦਾ, ਜ਼ਿਆਦਾ ਸੈਟਿੰਗ ਨੂੰ ਹੇਠਾਂ ਨਾ ਲੈ ਕੇ ਜਾਓ, ਕੋਈ ਫਰਕ ਨਹੀਂ ਪੈਣ ਲੱਗਿਆ। ਅਤੇ ਬਸ ਇਹਨਾਂ ਮਸ਼ੀਨਾਂ ਦੇ ਉੱਤੇ ਜਦੋਂ ਤੁਸੀਂ ਲੋਡ ਘਟਾਓਗੇ ਤਾਂ ਬਿਜਲੀ ਦੀ ਖਪਤ ਘੱਟ ਜੂ। ਜੇ ਕੋਈ ਦੋਸਤ ਨਵੀਂ ਚੀਜ਼ ਖਰੀਦ ਰਿਹਾ ਤਾਂ ਉਹ ਸਿਰਫ ਮਿਆਰੀ ਚੀਜ਼ ਲਓ। ਮਿਆਰੀ ਕਹਿਣ ਦਾ ਮਤਲਬ 5 ਸਟਾਰ ਆਈਟਮ ਲਓ। ਜੇ ਇਨਵਰਟਰ ਹੈ ਜਾਂ ਫਰਿੱਜ ਹੈ, ਸੌਰੀ ਫਰਿੱਜ ਹੈ ਜਾਂ AC, ਤਾਂ ਉਹਨੂੰ ਇਨਵਰਟਰ ਟੈਕਨੋਲੋਜੀ 'ਚ ਲਓ ਅਤੇ 5 ਤੋਂ ਵੱਧ ਤੋਂ ਵੱਧ ਸਟਾਰਾਂ 'ਚ ਲਓ, ਕਿਉਂਕਿ ਵੱਧ ਤੋਂ ਵੱਧ ਸਟਾਰ 5 ਹੁੰਦੇ ਨੇ, 4 ਜਾਂ 5, ਇੱਦੋਂ ਆ ਘੱਟ ਮਸ਼ੀਨ ਨਾ ਮਤਲਬ ਖਰੀਦ ਕਰੋ।
ਸਰ, ਇਸ ਨੂੰ ਲੈ ਕੇ ਇਹ ਵੀ ਹੈਗਾ ਕਿ ਘਰਾਂ ਦੇ ਵਿੱਚ ਜਿਹੜੇ ਉਪਕਰਨ ਨੇ ਜਾਂ ਪੱਖੇ ਨੇ ਜਾਂ ਹੋਰ ਨੇ, ਅੱਜ ਕੱਲ੍ਹ ਟੈਕਨੋਲੋਜੀ ਵਿੱਚ ਤੁਸੀਂ ਕਹਿ ਰਹੇ ਹੋ।
ਹਾਂ, ਬਿਲਕੁਲ ਬਿਲਕੁਲ, ਟੈਕਨੋਲੋਜੀ ਦੇਖੋ ਹਰ ਚੀਜ਼ ਦੇ ਵਿੱਚ ਮੌਜੂਦ ਹੈ। ਜੇ ਹੁਣ ਆਪਾਂ ਛੱਤ ਵਾਲੇ ਪੱਖਿਆਂ ਦੀ ਗੱਲ ਕਰਦੇ ਹਾਂ, ਟੇਬਲ ਫੈਨ ਵੀ ਆ ਗਏ। ਛੱਤ ਵਾਲਾ ਪੱਖਾ 55 ਤੋਂ 60 ਵਾਟ ਦੇ ਵਿੱਚ ਰਿਕਮੈਂਡਡ ਹੁੰਦਾ, ਇੰਨੇ ਦਾ ਹੁੰਦਾ। ਪਰ ਜਿਹੜੇ ਨਵੇਂ ਪੱਖੇ ਆਏ ਨੇ ਉਹ 28 ਵਾਟ ਦੇ ਪੱਖੇ ਨੇ, ਜੇ ਉਹਦੀ ਸਪੀਡ ਘਟਾ ਲੈਂਦੇ ਤਾਂ 10-12 'ਤੇ ਹੀ ਰਹਿ ਜਾਂਦੇ ਨੇ। ਟੈਕਨੋਲੋਜੀ ਦਾ ਫਰਕ ਪੈ ਰਿਹਾ। ਇਹ ਜਿਹੜੇ ਪੱਖੇ ਨੇ BLDC fan ਆਉਂਦੇ ਨੇ। ਮੈਂ ਪਹਿਲਾਂ ਕਿਹਾ ਵੀ ਜੇ ਤੁਸੀਂ ਕੋਈ ਚੀਜ਼ ਨਵੀਂ ਖਰੀਦਣੀ ਹੈ ਤਾਂ ਉਹ ਨਵੀਂ ਟੈਕਨੋਲੋਜੀ 'ਚ ਹੀ ਖਰੀਦੋ। ਇਹ ਨਾ ਹਿਸਾਬ ਲਾਓ ਵੀ ਇਹਦਾ ਮਕੈਨਿਕ ਨਹੀਂ ਹੋਣਾ ਜੇ ਖਰਾਬ ਹੋ ਗਈ। ਜੇ ਖਰਾਬ ਹੋਣ ਦੇ ਵਿੱਚ ਤਾਂ ਮੇਰਾ ਪਬਲਿਕ ਨੂੰ ਇੱਕੋ ਹੀ ਕਹਿਣਾ ਹੁੰਦਾ ਵੀ ਤੁਸੀਂ ਮੋਬਾਇਲ ਕਦੇ ਮਾੜਾ ਨਹੀਂ ਲੈਂਦੇ, ਕਦੇ ਸਸਤਾ ਨਹੀਂ ਲੈਂਦੇ। ਹਾਲਾਂਕਿ ਉਹਨੇ ਕੁਛ ਬਾਹਲਾ ਕੰਮ ਕਰਨਾ ਨਹੀਂ, ਜ਼ਿਆਦਾਤਰ ਕਾਲਿੰਗ ਦਾ ਕੰਮ ਹੀ ਅਸੀਂ ਲੋਕ ਲੈਂਦੇ ਹਾਂ, ਫਿਰ ਵੀ ਅਸੀਂ ਮਹਿੰਗੇ 'ਤੇ ਪੈਸੇ ਲਾਉਂਦੇ ਹਾਂ। ਪਰ ਇਹ ਜਿਹੜੀਆਂ ਚੀਜ਼ਾਂ ਨੇ ਸਾਡੀ ਪੂਰੇ ਬਿਜਲੀ ਸਿਸਟਮ ਨੂੰ ਇਫੈਕਟ ਕਰਦੀਆਂ ਨੇ, ਸਾਡੀ ਸਰਵਿਸ ਨੂੰ ਇਫੈਕਟ ਕਰਦੀਆਂ ਨੇ। ਇਸ ਕਰਕੇ ਇਹਦੇ ਵਿੱਚ ਜਿਹੜੀ ਚਾਲੂ ਟੈਕਨੋਲੋਜੀ ਕਦੇ ਵੀ ਨਾ ਵਰਤੋ।
ਸਰ, ਮੋਟੇ ਤੌਰ ਦੇ ਉੱਪਰ ਜੇ ਅਗਰ ਆਪਾਂ ਏਅਰ ਕੰਡੀਸ਼ਨ, ਜਿਵੇਂ ਤੁਸੀਂ ਕਹਿ ਰਹੇ ਹੋ ਉਹਨੂੰ 27 28 ਤੇ ਹੁੰਦਾ, ਤਾਂ ਸਹੀ ਮਾਤਰਾ ਜਿਹੜਾ ਤੁਹਾਡਾ AC ਹੈ, ਤਾਂ ਉਹ ਜੇ ਮੈਕਸਿਮਮ 8 ਘੰਟੇ ਚੱਲਦਾ, ਤਾਂ ਤੁਹਾਡੇ ਹਿਸਾਬ ਦੇ ਵਿੱਚ ਉਹਨੂੰ ਕਿੰਨੀ ਇੱਕ ਘੰਟੇ ਵਿੱਚ ਜਾਂ ਬਿਜਲੀ ਖਾਣੀ?
ਇਹਦਾ ਘੰਟਿਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਇਹ ਗੱਲ ਖਿਆਲ ਰੱਖਿਓ।
ਅੱਜ ਤੋਂ 6-7 ਦਿਨ ਪਹਿਲਾਂ ਸਾਡੇ ਏਸੀਆਂ ਦੀ ਅੱਜ ਵੀ ਜਿਹੜੀ ਸੈਟਿੰਗ ਹੈ 29 ਤੇ ਹੈ। ਕਈ ਵਾਰ ਅਸੀਂ 30 ਕਰ ਦਿੰਦੇ ਜਾਂ 29 ਕਰ ਦਿੰਦੇ ਹਾਂ। 29-30 ਦੇ ਉੱਤੇ AC ਦੀ ਖਪਤ, ਕਿਉਂਕਿ ਸਾਡੇ ਸਾਰੇ ਐਨਾਲਾਈਜ਼ਰ ਲੱਗੇ ਹੋਏ ਨੇ ਚੈੱਕ ਕਰਨ ਵਾਸਤੇ, 500-600 ਵਾਟ ਦੇ ਉੱਤੇ AC ਚੱਲਦਾ ਸੀਗਾ। ਪਰ ਅੱਜ ਇਸ ਟਾਈਮ ਜਦੋਂ ਮੈਂ ਤੁਹਾਨੂੰ ਇੰਟਰਵਿਊ ਰਿਕਾਰਡ ਕਰਾ ਰਿਹਾ ਤਾਂ 500-600 ਵਾਟ ਵਾਲਾ AC 1800 ਵਾਟ ਤੇ ਚੱਲ ਰਿਹਾ ਹੈ, ਕਿਉਂਕਿ ਗਰਮੀ ਬਾਹਰ ਬਹੁਤ ਜ਼ਿਆਦਾ ਹੈ। ਇਹਦਾ ਯੂਨਿਟਾਂ ਨਾਲ, ਘੰਟਿਆਂ ਨਾਲ ਤਾਲੁਕਾਤ ਨਹੀਂ ਹੁੰਦਾ, ਇਹਦਾ ਤਾਲੁਕਾਤ ਹੁੰਦਾ ਵੀ ਤੁਸੀਂ ਇਹ ਤੋਂ ਠੰਡ ਕਿੰਨੀ ਭਾਲਦੇ ਹੋ ਤੇ ਜਿੱਥੇ ਇਹਨੇ ਗਰਮੀ ਜਾ ਕੇ ਸਿੱਟਣੀ ਹੈ, ਉੱਥੇ ਦਾ ਮੌਸਮ ਕਿੰਨਾ ਇਫੈਕਟ ਕਰਦਾ। ਜੇ ਤੁਸੀਂ ਜਿੰਨਾ ਉਹਨੂੰ ਜ਼ਿਆਦਾ ਧੁੱਪ ਦੇ ਵਿੱਚ ਲਾਈ ਜਾਓਗੇ, ਬਹੁਤ ਜ਼ਿਆਦਾ ਗਰਮੀ ਚ ਲਾਓਗੇ, ਤਾਂ ਉਨੀ ਅੰਦਰੋਂ ਜਿਹੜੀ ਬਿਜਲੀ ਹੈ ਵੱਧਦੀ ਤੁਰੀ ਜਾਊਗੀ, ਵੱਧ ਖਪਤ ਹੋਊਗੀ ਤੇ ਪਰਫਾਰਮੈਂਸ ਵੀ ਘੱਟ ਹੋ ਜਾਂਦੀ ਹੈ।
ਜੇ ਅਗਰ AC ਤੁਸੀਂ 16 ਤੇ ਕਰਦੇ ਹੋ ਜਾਂ 20 ਤੇ ਕਰਦੇ ਹੋ ਜਾਂ 26 ਤੇ ਕਰਦੇ ਹੋ, ਤਾਂ ਕੋਈ ਉਹਦੀ ਬਿਜਲੀ ਖਪਤ ਦੇ ਉੱਪਰ ਅਸਰ ਪੈਂਦਾ ਉਹਦੀ?
ਕੋਈ ਫਰਕ ਨਹੀਂ ਪੈਂਦਾ। 26 ਤੱਕ ਤਾਂ ਕੋਈ ਫਰਕ ਪੈਂਦਾ ਨਹੀਂ। 26 ਤੋਂ ਉੱਪਰ ਰੱਖੋਗੇ, 27 ਰੱਖੋਗੇ, 28 ਰੱਖੋਗੇ, ਫਿਰ ਫਰਕ ਪੈ ਸਕਦਾ। ਜਿਵੇਂ ਮੈਂ ਤੁਹਾਨੂੰ ਅੱਜ ਹੁਣੇ ਕਿਹਾ ਵੀ ਮੈਂ ਆਪਦਾ AC 29 ਤੇ ਕੀਤਾ ਹੋਇਆ। 29 ਤੇ ਮੈਂ ਇੱਧਰ ਸਾਹਮਣੇ ਮੇਰਾ ਮੀਟਰ ਦੇਖ ਰਿਹਾ, 33-32 ਟੈਂਪਰੇਚਰ ਚੱਲ ਰਿਹਾ। ਜਿੰਨੀ ਦੇਰ ਇਹ 29 ਆਉਂਦਾ ਨਹੀਂ, ਇਹ ਬਿਜਲੀ ਘਟਾ ਹੀ ਨਹੀਂ ਸਕਦਾ। ਫਿਰ ਚਾਹੇ ਇਹਨੂੰ ਮੈਂ 29 ਤੇ ਸੈੱਟ ਕਰਾਂ, ਚਾਹੇ ਇਹਨੂੰ 26 ਤੇ ਸੈੱਟ ਕਰਾਂ, ਬਿਜਲੀ ਤਾਂ ਉਨੀ ਹੀ ਚੱਲਣੀ ਹੈ। ਇਸ ਕਰਕੇ ਜੇ ਜਿਹੜਾ ਸਾਡਾ ਇਨਵਾਇਰਮੈਂਟ ਹੈ, ਸਾਡੇ ਟੈਂਪਰੇਚਰ ਬਹੁਤ ਜ਼ਿਆਦਾ ਹੈ, ਸਾਡੇ ਅੱਜ ਕੱਲ੍ਹ ਜਿਹੜੀਆਂ AC ਮਸ਼ੀਨਾਂ ਨੇ, ਇਹ 29-30 ਤੋਂ ਹੇਠਾਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਕਿ ਕਿਉਂਕਿ ਸਾਡਾ ਤਾਂ ਥੋੜ੍ਹੀ ਬਿਜਲੀ ਦੀ ਖਪਤ ਜ਼ਿਆਦਾ ਤਾਂ ਹੈ ਵੀ ਤੁਸੀਂ ਦੇਖ ਲਓ ਵੀ ਸਾਡਾ ਐਡਾ ਵੱਡਾ ਹਾਲ ਹੈ, 30 ਫੁੱਟ ਬਾਈ 60 ਫੁੱਟ ਦਾ ਹਾਲ ਹੈ ਜੀ, ਤੇ ਸਿਰਫ ਦੋ AC ਨੇ, ਘੱਟੋ ਘੱਟ 15 ਲੋਕ ਇੱਥੇ ਬੈਠੇ ਨੇ, ਕੰਮ ਕਰ ਰਹੇ ਨੇ। ਏਸੀਆਂ ਦੀ, ਆਪਣੇ ਕੰਪਿਊਟਰਾਂ ਦੀ ਵੀ ਗਰਮੀ ਇੱਥੇ ਪੈਦਾ ਹੋ ਰਹੀ ਹੈ, ਤਾਂ ਵੀ AC ਇੰਨੇ ਲੋਡ ਤੇ ਚੱਲਦੇ ਨੇ। ਪਰ ਜਿੱਥੇ ਲੋਕ ਇਹ ਵੀ 16 ਤੇ ਕਰ ਲਓ, ਹਨੇਰਾ ਕਮਰਾ, ਉੱਪਰ ਰਜਾਈ ਲੈ ਲਓ, ਫਿਰ ਅਸੀਂ ਆਪਦੀ ਬਦਕਿਸਮਤੀ ਨੂੰ ਵਾਜਾਂ ਹੀ ਮਾਰਾਂਗੇ।
ਕੂਲਰ ਦੇ ਇਸਤੇਮਾਲ ਹੁਣ ਕਰਨਾ ਚਾਹੀਦਾ ਹੈ ਜਾਂ ਨਹੀਂ?
ਕੂਲਰ ਵਾਸਤੇ ਸਿਰਫ 5 ਜਾਂ 6 ਦਿਨ ਬਾਕੀ ਰਹਿ ਗਏ। ਕੂਲਰ ਦਾ ਟਾਈਮ ਅਸਲ ਦੇ ਵਿੱਚ ਅਪ੍ਰੈਲ ਦੇ ਅਖੀਰਲੇ ਮਹੀਨੇ ਤੋਂ ਲੈ ਕੇ ਜੂਨ ਦੇ ਅੱਧ ਤੱਕ ਤੁਸੀਂ ਪਾਣੀ ਵਾਲੇ ਜਿਹੜੇ ਕੂਲਰ ਨੇ, ਡੈਜ਼ਰਟ ਕੂਲਰ ਅਸੀਂ ਇਹਨਾਂ ਨੂੰ ਬੋਲਦੇ ਹਾਂ, ਇਹਨਾਂ ਨੂੰ ਵਰਤ ਸਕਦੇ ਹੋ। ਇਸ ਤੋਂ ਬਾਅਦ ਇਹਨਾਂ ਦਾ ਕੰਮ ਖਤਮ ਹੋ ਜਾਂਦਾ ਹੈ, ਕਿਉਂਕਿ ਇਹ ਕਮਰੇ ਦੇ ਅੰਦਰ ਲੋੜ ਤੋਂ ਵੱਧ ਜਿਹੜਾ ਨਮੀ ਸਿੱਟਦੇ ਨੇ, 100-100, 200-200 ਲੀਟਰ ਪਾਣੀ 24 ਘੰਟਿਆਂ 'ਚ ਕਮਰੇ ਦੇ ਵਿੱਚ ਹੀ ਰਲਾ ਦਿੰਦੇ ਨੇ। ਉਸ ਹਾਲਤ ਸਾਡੀਆਂ ਇਲੈਕਟ੍ਰੋਨਿਕ ਚੀਜ਼ਾਂ ਖਰਾਬ, ਸਾਡੇ ਗੱਦਿਆਂ ਦੇ ਵਿੱਚ ਜਿਹੜਾ ਬੈਕਟੀਰੀਆ ਬਹੁਤ ਤੇਜ਼ ਹੋ ਜਾਂਦਾ ਹੈ ਤੇ ਭਾਂਤ ਸੁਭਾਂਤੇ ਭੂੰਡ ਭਮੱਕੜ ਜੇ ਕਾਕਰੋਚ ਉਹ ਬਣਨੇ ਸ਼ੁਰੂ ਹੋ ਜਾਂਦੇ ਨੇ, ਤੇ ਇਸ ਕਰਕੇ ਫਿਰ ਇਹ ਖਤਰਨਾਕ ਹੋ ਜਾਂਦਾ ਇਲੈਕਟ੍ਰੋਨਿਕ ਚੀਜ਼ਾਂ ਨੂੰ ਖਾਸ ਤੌਰ ਤੇ।